ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel M S W study for job ਦੇ ਵਿੱਚ। ਤੁਸੀਂ ਦੇਖ ਰਹੇ ਹੋ M S W study for job. ਤੁਹਾਡੇ ਲਈ ਅੱਜ ਇੱਕ ਇਹ ਨਿਊਜ਼ ਲੈ ਕੇ ਆਏ ਜੋ ਕਿ P S TET ਦੋ ਹਜ਼ਾਰ ਅਠਾਰਾਂ ਹੋਣ ਜਾ ਰਿਹਾ ਹੈ, ਉਸ ਨਾਲ ਸੰਬੰਧਿਤ ਇੱਕ ਅਖਬਾਰ ਦੀ ਗੁੱਡ ਨਿਊਜ਼ ਹੈ ਜੋ ਕਿ ਪੰਜਾਬ ਸਰਕਾਰ ਤੇ S C R T ਦੇ ਕੰਨ ਖੋਲ੍ਹ ਰਹੀ ਹੈ ਕਿ P S TET ਕਦੋਂ ਹੋਣਾ ਹੈ, ਕਦੋਂ ਲੈਣਾ ਹੈ। ਇਸ ਨਿਊਜ਼ ਨੂੰ ਤੁਸੀਂ ਸਟਾਰਟ ਤੋਂ ਲੈ ਕੇ ਅੰਤ ਤੱਕ ਜ਼ਰੂਰ ਪੜ੍ਹਿਓ ਅਤੇ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਹੜੇ ਵੀ ਸਟੂਡੈਂਟ P S TET ਦੋ ਹਜ਼ਾਰ ਅਠਾਰਾਂ ਦੀ ਤਿਆਰੀ ਕਰ ਰਹੇ ਨੇ ਉਹ ਇਸ ਨੂੰ ਸ਼ੇਅਰ ਕਰਨਗੇ, ਤਾਂ ਹੀ ਉਹਨਾਂ ਦੀ ਜਿਹੜੀ ਐਗਜ਼ਾਮ ਡੇਟ ਜਲਦੀ ਤੋਂ ਜਲਦੀ ਜਿਹੜੀ ਸਰਕਾਰ ਹੈ ਜਾਂ S C R T ਹੈ ਭੇਜ ਸਕਦੀ ਹੈ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਇਸ ਦੇ ਵਿੱਚ ਕੀ ਲਿਖਿਆ ਹੈ। ਸੂਬਾ ਸਰਕਾਰ ਅਤੇ ਮਹਿਕਮਾ ਸਿੱਖਿਆ ਵਿਭਾਗ ਵੱਲੋਂ ਹਰ ਸਾਲ ਪੰਜਾਬ ਰਾਜ ਜਿਹੜਾ ਅਧਿਆਪਕ ਯੋਗਤਾ ਟੈਸਟ ਲਿਆ ਜਾਂਦਾ ਸੀ, ਠੀਕ ਹੈ, ਉਹ ਦੋ ਹਜ਼ਾਰ ਅਠਾਰਾਂ ਵਿੱਚ ਲੰਘ ਗਿਆ ਹੈ। ਦੇਖੋ ਦੋ ਦੋ ਹਜ਼ਾਰ ਹਰ ਸਾਲ ਦੇ ਵਿੱਚ ਜਿਹੜਾ ਇੱਕ ਟੈਸਟ ਬਣਦਾ ਸੀ P S TET, ਦੋ ਹਜ਼ਾਰ ਅਠਾਰਾਂ ਲੰਘ ਚੁੱਕਿਆ, ਹਾਲੇ ਦੋ ਹਜ਼ਾਰ ਉੱਨੀ ਚੜ੍ਹ ਚੁੱਕਿਆ, ਉਹ ਟੈਸਟ ਨਹੀਂ ਹੋਇਆ। ਇਸ ਤੋਂ ਇਲਾਵਾ ਟੈਸਟ ਨੂੰ ਲੈ ਕੇ ਕੋਈ ਹਲਚਲ ਨਹੀਂ ਹੋਈ। ਬਾਅਦ ਵਿੱਚ ਬੇਰੁਜ਼ਗਾਰਾਂ ਵੱਲੋਂ ਵਿਰੋਧ ਕਰਨ ਉਪਰੰਤ ਜਿਹੜਾ ਦੋ ਹਜ਼ਾਰ ਸਤਾਰਾਂ ਵਾਲਾ ਟੈਸਟ ਸੀ ਉਹ ਵੀ ਫਰਵਰੀ ਦੋ ਹਜ਼ਾਰ ਅਠਾਰਾਂ ਵਿੱਚ ਲਿਆ ਗਿਆ ਸੀ, ਠੀਕ ਹੈ। ਹੋਰ ਇਸ ਦੇ ਵਿੱਚ ਅੱਗੇ ਤੁਸੀਂ ਦੇਖੋ ਕੀ ਲਿਖਿਆ ਹੈ, ਜਿਸ ਦੇ ਵਿੱਚ ਉਸ ਵਕਤ ਇੱਕ ਸਰਕਾਰ ਨੇ ਮਹਿਕਮੇ ਨੇ ਜਿਹੜਾ ਪੱਤਰ ਜਾਰੀ ਕੀਤਾ ਸੀ, ਜਿਸ ਵਿੱਚ ਹਰ ਸਾਲ ਦਸੰਬਰ ਦੇ ਮਹੀਨੇ ਅਖੀਰਲੇ ਹਫ਼ਤੇ ਦੇ ਐਤਵਾਰ ਨੂੰ ਜਿਹੜਾ ਟੈਸਟ ਲੈਣ ਬਾਰੇ ਲਿਖਿਆ ਹੋਇਆ ਸੀ, ਜਿਸ ਨੂੰ ਲੈ ਕੇ ਈ ਟੀ ਟੀ ਅਤੇ ਬੀ ਐਡ ਕਰ ਚੁੱਕੇ ਨੌਜਵਾਨ ਲੜਕੇ ਲੜਕੀਆਂ ਨੇ ਇਸ ਟੈਸਟ ਦੀ ਤਿਆਰੀ ਅਗੇਤਿਆਂ ਹੀ ਆਰੰਭ ਕਰ ਦਿੱਤੀ, ਕਿਉਂਕਿ ਪਹਿਲਾਂ ਹੀ ਉਹਨਾਂ ਨੇ ਦੱਸ ਦਿੱਤਾ ਸੀ ਕਿ ਜਿਹੜਾ ਦਸੰਬਰ ਦੇ ਐਤਵਾਰ ਨੂੰ ਜਿਹੜਾ ਪੇਪਰ ਲਿਆ ਜਾਏਗਾ ਲਾਸਟ। ਇਸੇ ਕਰਕੇ ਇਹ ਸਾਰੇ ਹੀ ਜਿਹੜੀ ਕੋਚਿੰਗ ਸੈਂਟਰਾਂ ਦੇ ਵਿੱਚ ਇਹ ਤਿਆਰੀ ਚੱਲ ਰਹੀ ਹੈ। ਇਸ ਵਾਰ ਪੂਰਾ ਸਾਲ ਦੋ ਹਜ਼ਾਰ ਅਠਾਰਾਂ ਬੀਤ ਚੁੱਕਿਆ ਹੈ, ਬਾਵਜੂਦ ਵੀ ਸਰਕਾਰ ਅਧਿਆਪਕ ਯੋਗਤਾ ਟੈਸਟ ਨਹੀਂ ਲੈ ਰਹੀ। ਹਰਿਆਣਾ ਅਤੇ ਕੇਂਦਰੀ ਸਰਕਾਰ ਦਾ ਟੈਟ ਉਹਨਾਂ ਵੱਲੋਂ ਇਹ ਮਿੱਥੇ ਸਮੇਂ 'ਤੇ ਲਿਆ ਜਾ ਚੁੱਕਾ ਹੈ। ਇਸ ਟੈਸਟ ਦੀ ਤਿਆਰੀ ਕਰ ਰਹੇ ਬੇਰੁਜ਼ਗਾਰ ਮਨਜੀਤ ਸਿੰਘ, ਅਮਰੀਕ ਸਿੰਘ, ਸ਼ਵੇਤਾ ਰਾਣੀ, ਰਾਜਕੁਮਾਰ, ਪ੍ਰਿੰਸ ਬਾਂਸਲ, ਗੁਰਮੀਤ ਸਿੰਘ, ਸੁਵਾਸ ਕੁਮਾਰ, ਮਲਕੀਤ ਸਿੰਘ, ਬਾਲਾ ਸੋਨੀਆ, ਇਹ ਸਟੂਡੈਂਟ ਜਿਹੜੇ ਇਸ ਤਰ੍ਹਾਂ ਤਿਆਰੀ ਕਰ ਰਹੇ, ਉਹਨਾਂ ਦੀ ਇਹ ਖਬਰ ਛਪਵਾਈ ਗਈ ਹੈ। ਤੁਸੀਂ ਦੇਖ ਸਕਦੇ ਹੋ, ਦੱਸਿਆ ਗਿਆ ਹੈ ਕਿ ਉਹ ਪਿਛਲੇ ਸਮੇਂ ਤੋਂ ਵੱਖ-ਵੱਖ ਕੋਚਿੰਗ ਸੈਂਟਰਾਂ ਵਿੱਚ ਟੈਟ ਦੀ ਤਿਆਰੀ ਕਰ ਰਹੇ ਹਨ, ਪਰ ਉਹ ਸਰਕਾਰ ਦੇ ਮਹਿਕਮੇ ਦੀ ਚੁੱਪੀ ਤੋਂ ਹੈਰਾਨ ਹੀ ਨਹੀਂ ਬਲਕਿ ਪਰੇਸ਼ਾਨ ਵੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਲ ਵਿੱਚ ਇੱਕ ਵਾਰ ਟੈਟ ਦਾ ਪੇਪਰ ਰਾਜ ਸਰਕਾਰ ਵੱਲੋਂ ਲੈਣਾ ਅਤੀ ਜ਼ਰੂਰੀ ਹੈ, ਪਰ ਸਾਲ ਬੀਤ ਜਾਣ ਦੇ ਬਾਵਜੂਦ ਮਹਿਕਮੇ ਨੂੰ ਕੋਈ ਵੀ ਫਿਕਰ ਨਹੀਂ ਹੈ। ਸਿੱਖਿਆ ਵਿਭਾਗ ਦਾ ਜਿਹੜਾ ਟੈਟ ਦਾ ਟੈਸਟ ਲੈਣ ਦਾ ਰੋਹ ਵਿੱਚ ਰੋਹ ਵਿੱਚ ਹੈ ਕਿ ਨਹੀਂ। ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੱਕ ਇਹ ਜਿਹੜੀ ਨਿਊਜ਼ ਪਹੁੰਚ ਜਾਣੀ ਚਾਹੀਦੀ ਹੈ। ਜਿੰਨੇ ਵੀ ਪੀ ਐਸ ਟੈਟ ਦੀ ਤਿਆਰੀ ਕਰ ਰਹੇ ਹੈ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਪੰਜਾਬ ਸਰਕਾਰ, ਜਿਹੜਾ ਸਿੱਖਿਆ ਮੰਤਰੀ ਉਹ ਵੀ ਸੋਨੀ ਹੈ, ਤਾਂ ਉਹਦੀ ਜਿਹੜੀਆਂ ਅੱਖਾਂ ਖੁੱਲ੍ਹ ਜਾਣ। ਠੀਕ ਹੈ ਜੀ। ਤਾਂ ਐਲਾਨ ਕੀਤਾ ਜਾਵੇ ਤਾਂ ਜੋ ਨੌਜਵਾਨ ਲੜਕੇ ਲੜਕੀਆਂ ਨੂੰ ਇਸ ਟੈਸਟ ਦੀ ਜਿਹੜੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੈ, ਉਹਨਾਂ ਨੂੰ ਸਕੂਨ ਮਿਲ ਸਕੇ। ਅਤੇ ਉਕਤ ਮਸਲੇ ਸੰਬੰਧੀ ਜਦੋਂ ਮਹਿਕਮੇ ਦਾ ਪੱਖ ਜਾਣਨ ਲਈ ਵਾਰ-ਵਾਰ ਚੰਡੀਗੜ੍ਹ ਸਥਿਤ ਉੱਚ ਅਧਿਕਾਰੀਆਂ ਨਾਲ, ਜਿਹੜੇ ਉੱਚ ਅਧਿਕਾਰੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹ ਫੋਨ ਉਠਾਉਣ ਦੀ ਜ਼ਹਿਮਤ ਹੀ ਨਹੀਂ ਕਰਦੇ। ਠੀਕ ਹੈ। ਕੋਈ ਵੀ ਜਿਹੜਾ ਸਾਨੂੰ ਹੈਲਪਲਾਈਨ ਜਿਹੜੇ ਨੰਬਰ ਦਿੱਤੇ ਗਏ ਹੈ, ਪੀ ਐਸ ਟੈਟ ਦੀ ਜਿਹੜੀ ਵੈਬਸਾਈਟ ਹੈ, ਤਾਂ ਉਹ ਵੀ ਜਿਹੜੇ ਅਧਿਕਾਰੀ ਨੇ, ਉੱਚ ਅਧਿਕਾਰੀ, ਉਹ ਵੀ ਸਾਡੇ ਨਾਲ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਰਹੇ। ਇਹ ਸਾਰਾ ਕੁਛ ਇੱਕ ਅਖਬਾਰ ਰਾਹੀਂ ਛਾਪਿਆ ਗਿਆ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਜਿਹੜਾ ਤੁਹਾਡਾ ਸਾਰਿਆਂ ਦਾ ਹੀ ਹੱਕ ਜਿਹੜਾ ਤੁਸੀਂ ਸਰਕਾਰ ਤੋਂ ਪ੍ਰਾਪਤ ਕਰ ਸਕੋ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਨਾ ਤਾਂ ਬਣਦਾ ਹੀ ਹੈ, ਕਿਉਂਕਿ ਇਸ ਵਿੱਚ ਸਾਰਿਆਂ ਦਾ ਹੀ ਭਲਾ ਹੋਵੇਗਾ ਅਤੇ ਜਿਹੜਾ ਤੁਸੀਂ ਤਿਆਰੀ ਕਰ ਰਹੇ ਹੋ, ਤੁਹਾਨੂੰ ਵੀ ਉਸ ਦਾ ਬੈਨੀਫਿਟ ਮਿਲੇਗਾ। Thank you so much.